ਥੱਲੇ ਸਿੱਧੀ ਕਰਕੇ ਲਾਓ ਨਾ ਬੋਰੀ, ਫੇਰ ਲਾ ਲੈਣੀ ਜੀ।
ਇੱਥੇ ਲਿਆਓ ਜੋ, ਲਿਆਓ ਇੱਧਰ ਲਿਆਓ, ਇੱਥੇ ਤਰਪਾਲ ਪਾ ਲਾਂਗੇ ਉੱਤੇ ਬਾਅਦ ਚ। ਇੱਕ ਹੋਰ ਲਿਆਉਣਾ ਚੱਕ ਕੇ। ਚਲੋ ਚਲੋ ਜੀ, ਆਓ ਜੀ ਬਾਈ ਜੀ। ਬਾਪੂ ਕਿੱਥੇ ਰੱਖਣਾ? ਆ ਜਾਓ, ਇੱਥੇ ਰੱਖ ਦੋ। ਲਓ ਉਹ ਬਾਪੂ ਜੀ ਕੋਈ ਨਹੀਂ, ਉਹ ਮੁੰਡੇ ਤਾਂ ਹੀ ਲੱਗਣਗੇ ਸਾਰੇ ਤਗੜੇ ਹੋ ਗਏ। ਲਿਆਓ ਜੀ, ਉਹ ਕਿਸ਼ਤੀ ਵਾਲੇ ਮੁੰਡੇ ਨੂੰ ਅੱਗੇ ਪਹੁੰਚਾਈ ਜਾਓਗੇ ਸਾਰੇ। ਮੇਰੇ ਸਿਰ ਤੇ ਰੱਖਿਓ ਜੀ, ਲੈ ਜਾਓ ਸਿਰ ਤੇ ਰੱਖੋ।
ਹਾਂ, ਉਧਰ ਹੱਥ ਪਾਓ।
ਚੱਲ ਛੱਡ ਦੋ, ਇੱਦਾਂ ਠੀਕ ਜਾਂਦਾ, ਸਿਰ ਤੇ ਵਧੀਆ ਜਾਂਦਾ। ਆਓ ਜੀ, ਆਓ ਸਾਰੇ, ਆਓ ਜੀ, ਲਾਓ ਜੀ ਸਾਰੇ ਜਾਣੇ। ਉਹ ਕਾਕਾ ਲੱਗੋ ਸਾਰੇ ਜਾਣੇ, ਤਰਨ ਲਿਆਓ ਯਾਰ, ਏਦਾਂ ਲੇਟ ਹੋ ਜਾਂਗੇ। ਆਓ ਜੀ, ਫੜ ਜੋ, ਆ ਫੜ, ਛੱਡ ਦੇ, ਬਸ ਇੱਥੇ ਰੱਖ ਜੀ, ਲਿਆ।
ਲਓ ਸਰ, ਲਓ ਤੁਸੀਂ।
ਚੱਲ ਇੱਥੇ ਰੱਖ, ਅੱਧੀਆਂ ਉੱਧਰ ਰੱਖੀ ਜਾਓ ਨਾ, ਚੁਕਾਈ ਜਾਓ ਮਹਾਰਾਜ। ਦੋ ਰੱਖਣੇ, ਦੋ ਰੱਖ ਦੋ। ਆਓ ਜੀ, ਚਾਹੇ ਦੋ ਰੱਖੋ ਤਾਂ ਵੀ ਕੋਈ ਨਹੀਂ।
ਹਾਂਜੀ ਮੰਤਰੀ ਸਾਹਿਬ, ਅੱਜ ਮੰਡ ਖੇਤਰ ਦੇ ਪਹੁੰਚੇ ਹੋ, ਆਖਰੀ ਪਿੰਡ ਹੈ ਸੁਲਤਾਨਪੁਰ ਲੋਧੀ ਦਾ।
ਅਸੀਂ
ਲਗਾਤਾਰ ਲੋਕਾਂ ਦੀ ਸ਼ਿਕਾਇਤ ਸੀ ਕਿ ਇੱਥੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ, ਕੋਈ ਵੀ ਰਾਹਤ ਸਮੱਗਰੀ ਨਹੀਂ ਪਹੁੰਚੀ।
ਨਹੀਂ, ਅਸੀਂ ਇੱਥੇ ਜਿਹੜਾ ਪਾਣੀ ਭਾਰੀ ਬਰਸਾਤ ਕਾਰਨ ਜਿਹੜਾ ਬਾਕੀ ਪਾਸੇ ਪਾਣੀ ਪਹਿਲਾਂ ਆ ਗਿਆ, ਜਿੱਥੇ ਅਸੀਂ ਕੰਟੀਨਿਊ ਵੀਹ ਦਿਨ ਤੋਂ ਚੱਲਦੇ ਆ, ਇਹ ਪਿੰਡਾਂ ਦੇ ਵਿੱਚ ਪੰਜ ਦਿਨ ਤੋਂ ਪਾਣੀ ਆਇਆ। ਪੰਜ ਦਿਨ ਤੋਂ ਹੀ ਮੈਂ, ਚੀਮਾ ਸਾਹਿਬ, ਚੰਦੀ ਸਾਹਿਬ, ਸਾਰੇ ਹਲਕਾ ਇੰਚਾਰਜ ਸਾਹਿਬਾਨ, ਸਾਰੇ ਚੇਅਰਮੈਨ ਸਾਹਿਬਾਨ ਨੂੰ ਨਾਲ ਲੈ ਕੇ ਅਸੀਂ ਪੂਰੀ ਟੀਮ ਨੂੰ, ਪ੍ਰਸ਼ਾਸਨ ਨੂੰ, ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰੇ ਹੀ ਪ੍ਰਸ਼ਾਸਨ ਨਾਲ ਲੈ ਕੇ ਇੱਥੇ ਪਹੁੰਚੇ ਹਾਂ। ਸੋ ਪਹਿਲੇ ਦਿਨ ਹੀ ਦੋ ਦਿਨ ਪਹਿਲਾਂ ਹੋ ਕੇ ਗਏ ਆ, ਉਹਨਾਂ ਨੇ ਦੱਸਿਆ ਮੰਗ ਰਾਸ਼ਨ ਚਾਹੀਦਾ, ਚੋਕਰ ਚਾਹੀਦਾ, ਕਿਉਂਕਿ ਜ਼ਿਆਦਾਤਰ ਇਹਨਾਂ ਲੋਕਾਂ ਦੀ ਡਿਮਾਂਡ ਸੀ ਡੰਗਰਾਂ ਵਾਸਤੇ ਚੋਕਰ। ਸੋ ਉਹਦੇ ਲਈ ਚਾਰ ਟਰੱਕ ਅਸੀਂ ਹਲਕਾ ਸਾਹਨੇਵਾਲ ਤੋਂ ਮੈਂ ਅਸੀਂ ਮੰਗਾਏ ਆ ਤੇ ਉਹ ਟਰਾਲੀਆਂ 'ਚ ਪਾ ਪਾ ਕੇ ਜਿਹੜਾ ਘਰ ਘਰ ਪਹੁੰਚਾ ਰਹੇ ਆ। ਸੋ ਪੂਰੀ ਟੀਮ ਆਪ ਲੱਗ ਕੇ ਨਾਲ ਜਿਹੜੀ ਸੇਵਾ ਕਰ ਰਿਹਾ। ਸੋ ਕੋਈ ਕਿਸੇ ਤਰ੍ਹਾਂ ਦੀ ਵੀ ਇਹ ਸਾਰੇ ਭੈਣ ਭਰਾਵਾਂ ਨੂੰ ਕਿਸ਼ਤੀ 'ਚ ਜਾ ਕੇ ਘਰ ਘਰ ਜਾ ਕੇ ਆਇਆ, ਸਾਰੀਆਂ ਮਾਤਾਵਾਂ ਨੂੰ, ਭਰਾਵਾਂ ਨੂੰ ਮਿਲ ਕੇ ਆਇਆ। ਬਹੁਤ ਬੁਰਾ ਹਾਲ ਹੈ, ਡੰਗਰ ਪਾਣੀ ਦੇ ਵਿੱਚ ਖੜੇ ਆ। ਸੋ ਇੱਕ ਭਰਾ ਦੇ ਤੇ ਦੋ ਸੂਣ ਵਾਲੀਆਂ ਮੱਝਾਂ ਮਰ ਗਈਆਂ। ਸੋ ਉਹਨਾਂ ਨੂੰ ਵੀ ਕਹਿ ਕੇ ਆਏ ਆ ਵੀ ਜਿੰਨਾ ਫਸਲ ਦਾ ਨੁਕਸਾਨ ਹੋਇਆ ਉਹ ਗਿਰਦਾਵਰੀ ਤੋਂ ਬਾਅਦ ਤੁਹਾਨੂੰ ਮੁਆਵਜ਼ਾ ਮਿਲੂਗਾ, ਜਿਹੜਾ ਡੰਗਰ ਬੱਸੀ ਦਾ ਨੁਕਸਾਨ ਹੋਇਆ ਉਹ ਵੀ ਮੁਆਵਜ਼ਾ ਦੇਵਾਂਗੇ। ਫਿਲਹਾਲ ਹੁਣ ਦੀ ਘੜੀ, ਜਿਹੜਾ ਹਾਲ ਦੀ ਘੜੀ, ਉਹਨਾਂ ਨੂੰ ਰਾਸ਼ਨ ਪਹੁੰਚਾ ਰਹੇ ਆ, ਡੰਗਰਾਂ ਵਾਸਤੇ ਚੋਕਰ ਤੇ ਚਾਰੇ ਦੀ ਟਰਾਲੀ ਜਿਹੜੀ ਸਵੇਰੇ ਆ ਰਹੀ ਹੈ, ਚਾਰੇ ਦੀਆਂ ਟਰਾਲੀਆਂ ਜਿਹੜੀਆਂ ਘਰ ਘਰ ਜਿੰਨੀਆਂ ਵੀ ਕਿਸੇ ਨੂੰ ਪੰਡਾਂ ਚਾਹੀਦੀਆਂ ਹੋਣਗੀਆਂ ਉਹ ਘਰ ਘਰ ਅਸੀਂ ਸਾਰਾ ਜਿਹੜਾ ਸਪਲਾਈ ਆ ਦੇ ਰਹੇ ਆ, ਪ੍ਰਸ਼ਾਸਨ ਵੱਲੋਂ ਵੀ, ਆਪਣੇ ਵੱਲੋਂ ਵੀ, ਕਿਉਂਕਿ ਹੁਣ ਇਹ ਚੋਕਰ ਦੀ ਟਰਾਲੀਆਂ ਚਾਰ ਗੱਡੀਆਂ ਆਈਆਂ ਸੀ, ਸਾਰੀਆਂ ਨਾਲ ਹੋ ਕੇ ਜਿਹੜੀਆਂ ਉਤਾਰ ਰਹੇ ਆ, ਨਾਲ ਹੋ ਕੇ ਵੰਡ ਰਹੇ ਆ। ਕਿਸੇ ਵੀ ਭੈਣ ਭਰਾ ਨੂੰ ਕੋਈ ਤਕਲੀਫ ਨਹੀਂ ਆਉਂਦਾਗੇ। ਸੋ ਜਿਹੜੀ ਫਸਲਵਾੜੀ ਦਾ ਨੁਕਸਾਨ ਹੋਇਆ, ਬਹੁਤ ਸਾਰੇ ਘਰਾਂ ਦੀ ਜ਼ਮੀਨ, ਕਿਸੇ ਦੀ ਇੱਕ ਏਕੜ, ਕਿਸੇ ਦੀ ਦੋ ਏਕੜ, ਕਿਸੇ ਦੀ ਚਾਰ ਏਕੜ, ਸਾਰਿਆਂ ਨਾਲ ਹੀ ਵਾਅਦਾ ਕਰਕੇ ਆਏ ਆ ਕਿ ਇੱਕ ਇੱਕ ਕਿੱਲੇ ਦਾ ਵੀ, ਕਿਸੇ ਦੇ ਦੋ ਕਨਾਲਾਂ ਵੀ, ਉਹਨੂੰ ਵੀ ਉਹਦਾ ਵੀ ਜਿਹੜਾ ਜਿਹਨੇ ਮਿਹਨਤ ਕੀਤੀ ਆ ਮੁਆਵਜ਼ਾ ਕਰਕੇ ਉਹ ਸਾਰਿਆਂ ਨੂੰ ਜਿਹੜਾ ਉਹ ਮੁਆਵਜ਼ਾ ਮਿਲੂਗਾ।
ਸਰ, ਜਿਨ੍ਹਾਂ ਨੇ ਠੇਕੇ ਤੇ ਲਈਆਂ ਹੋਈਆਂ ਸੀ।
ਘਰਾਂ 'ਚ ਬਹੁਤ ਜ਼ਿਆਦਾ ਲੋੜ ਸੀ, ਜਿੱਥੇ ਚਲੋ ਕਹਿਣਾ ਚਾਹੀਦਾ ਕਿਸੇ ਨੇ ਵੀਹ ਹਜ਼ਾਰ ਮੰਗਿਆ, ਆਪਾਂ ਵੀਹ ਹਜ਼ਾਰ ਜੇਬ 'ਚੋਂ ਦਿੱਤਾ। ਸੋ ਅਸੀਂ ਸੇਵਾਦਾਰ ਹਾਂ ਜੀ, ਚਾਹੇ ਸਾਡੀਆਂ ਇੱਕ ਤਨਖਾਹ ਦਿੱਤੀ ਜਾਂ ਦੋ ਲੱਗ ਜਾਣ, ਪੰਜ ਲੱਗ ਜਾਣ, ਦਸ ਤਨਖਾਹਾਂ ਲੱਗ ਜਾਣ, ਅਸੀਂ ਇਹਨਾਂ ਲੋਕਾਂ ਦੇ ਉਦੋਂ ਤੱਕ ਨਾਲ ਹੈ ਜਦੋਂ ਤੱਕ ਇਹਨਾਂ ਦੀ ਜ਼ਮੀਨ ਮੁੜ ਖੇਤੀਯੋਗ ਨਹੀਂ ਬਣ ਜਾਂਦੀ। ਉਹ ਜਦੋਂ ਪਾਣੀ ਘਟੇਗਾ, ਜਦੋਂ ਟਰੈਕਟਰ ਚੱਲਣ ਜੋਗੇ ਹੋ ਗਏ, ਅਸੀਂ ਆਪ ਪੰਜਾਹ ਪੰਜਾਹ ਟਰੈਕਟਰ ਲੈ ਕੇ ਇਹਨਾਂ ਦੀ ਜਿਹੜੀ ਖੇਤੀ ਹੈ ਉਹ ਵੀ ਉਪਜਾਊ ਕਰਕੇ ਜਾਵਾਂਗੇ। ਸੋ ਇਹ ਭੈਣ ਭਰਾਵਾਂ ਦਾ ਬਹੁਤ ਨੁਕਸਾਨ ਹੈ, ਕਿਉਂਕਿ ਇਹਨਾਂ ਨੇ ਸਾਨੂੰ ਚੁਣਿਆ, ਇਹਨਾਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣਾਈ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਅਸੀਂ ਇਹਨਾਂ ਦੀ ਖੇਤੀ ਵੀ ਖੇਤੀਯੋਗ ਬਣਾਉਣ ਤੱਕ ਅਸੀਂ ਇੱਥੇ ਸੇਵਾ ਨਿਭਾ ਰਹੇ ਹਾਂ ਤੇ ਨਿਭਾਉਂਦੇ ਰਵਾਂਗੇ। ਇਹਨਾਂ ਦਾ ਜਿੰਨਾ ਵੀ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਮਿਲੂਗਾ ਤੇ ਕਣਕ ਤੱਕ ਇਹਨਾਂ ਦੀ ਜਿਹੜੀ ਹੈ ਅਸੀਂ ਆਪਣੇ ਵੱਲੋਂ, ਸਾਡੇ ਵਰਕਰ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ, ਅਸੀਂ ਆਪ ਟਰੈਕਟਰ ਚਲਾ ਚਲਾ ਕੇ ਇਹਨਾਂ ਦੀਆਂ ਖੇਤੀਆਂ 'ਚ ਕਣਕ।